ਹਾਂਜੀ ਦੋਸਤੋ, baba property channel ਤੇ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਬਜਟ ਵਾਲੀ ਕੋਠੀ ਜਿਹੜੀ ਆ ਲੈ ਕੇ ਆਏ ਆ। ਅਕਸਰ ਹੀ ਵੀਰ ਭਰਾ ਕਹਿੰਦੇ ਸੀ, ਬਾਈ ਜੀ ਕੋਈ ਸਸਤੀ ਕੋਠੀ ਹੋਈ ਤਾਂ ਦੱਸਿਓ। ਸੋ ਚਾਰ ਮਰਲਿਆਂ ਦੇ ਵਿੱਚ ਡਬਲ ਸੜਕ ਦੇ ਉੱਤੇ ਦੋ ਗਲੀਆਂ ਦੇ ਉੱਤੇ ਜਿਹੜੀ ਆ ਕੋਠੀ ਬਣੀ ਹੋਈ ਆ, ਇੰਟਰਲੋਕ ਲੱਗੀ ਹੋਈ ਆ, ਸੀਵਰ ਪਿਆ ਹੋਇਆ ਤੇ ਬਹੁਤ ਹੀ ਵਧੀਆ ਮੁਹੱਲੇ ਦੇ ਵਿੱਚ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸਾਰੀ ਕੋਠੀ ਦੇ ਵਿੱਚ ਪੱਥਰ ਵੀ ਲੱਗਿਆ ਹੋਇਆ। ਸੋ ਇੱਕ ਮੁਲਾਜ਼ਮ ਵੀਰ ਦੀ ਜਿਹੜੀ ਆ ਇਹ ਕੋਠੀ ਹੈਗੀ ਆ, ਦੇਖਾਂਗੇ ਆਪਾਂ। ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ, ਕਿਉਂਕਿ ਫ੍ਰੀ ਆਫ ਕੋਸਟ ਹੀ ਆ। ਤੇ ਆਜੋ ਗੱਲ ਕਰਦੇ ਹਾਂ ਫਿਰ ਇਸ ਕੋਠੀ ਦੀ। ਤਾਂ ਸਟਾਰਟਿੰਗ ਤੇ ਆਪਾਂ ਦੇਖ ਸਕਦੇ ਹਾਂ ਲੈਟਰਿੰਗ ਬਾਥਰੂਮ ਆ ਜਿਹੜੇ ਬਣੇ ਹੋਏ ਆ, ਇੱਕ 'ਚ ਇੰਗਲਿਸ਼ ਸ਼ੀਟ ਤੇ ਦੂਜੇ ਪਾਸੇ ਦੇਸੀ ਸ਼ੀਟ ਜਿਹੜੀ ਆ ਲੱਗੀ ਹੋਈ ਆ। ਸੋ ਦੋ ਵਾਸ਼ਰੂਮ ਸਟਾਰਟਿੰਗ ਤੇ ਆ ਤੇ ਪੋਰਚ ਤੇ ਲੌਬੀ ਇੱਕ ਕੀਤਾ ਹੋਇਆ। ਸੋ ਸਾਧਨ ਆਪਾਂ ਵੱਡਾ ਵੀ ਘਰੇ ਲਗਾ ਸਕਦੇ ਹਾਂ, ਕੋਈ ਬੰਦਿਸ਼ ਨਹੀਂ। ਕਈ ਵਾਰੀ ਪੋਰਚ ਛੋਟਾ ਹੁੰਦਾ ਤਾਂ ਛੋਟੀ ਗੱਡੀ ਹੀ ਜਿਹੜੀ ਆ ਘਰੇ ਲੱਗਦੀ ਆ। ਸੋ ਇਸ ਕਰਕੇ ਪੋਰਚ ਲੌਬੀ ਇੱਕ ਹੋਣ ਕਰਕੇ ਗੱਡੀ ਆਪਾਂ ਵੱਡੀ ਵੀ ਲਗਾ ਸਕਦੇ ਹਾਂ। ਸੋ ਚਾਰ ਮਰਲਿਆਂ ਦੇ ਵਿੱਚ ਕੋਠੀ ਆ ਤੇ ਪੂਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ। ਸੋ ਸਿੰਗਲ ਸਟੋਰੀ ਇਹ ਕੋਠੀ ਆ ਤੇ ਇਹ ਹੈਗੀ ਹੈ ਜੀ ਕਿਚਨ, ਰਸੋਈ ਇਸ ਘਰ ਦੀ। ਸੋ ਸਾਰੀ ਕੋਠੀ ਬਹੁਤ ਹੀ ਵਧੀਆ ਬਣੀ ਹੋਈ ਆ ਤੇ ਰੇਟ ਵੀ ਇਹਦਾ ਬਿਲਕੁਲ ਜਾਇਜ਼ ਆ। ਸੋ ਦੂਸਰੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਜਿਹੜਾ ਕਰ ਚੁੱਕੇ ਆ। ਸੋ ਰੇਟ ਦੀ ਗੱਲ ਕਰੀਏ ਤਾਂ ਬਾਈ ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਜਿਸ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਆ, ਤੁਸੀਂ ਜੋ ਵੀ ਡਿਸਪਲੇ ਤੇ ਨੰਬਰ ਦਿੱਤਾ ਹੋਇਆ ਉੱਥੇ ਕੰਟੈਕਟ ਕਰ ਸਕਦੇ ਹੋ। ਸੋ ਬਾਈ ਲੱਖ ਰੁਪਈਆ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਖਰੀਦਣੀ ਆ, ਜੇ ਉਹਨੂੰ ਕੋਠੀ ਇਹ ਪਸੰਦ ਆਉਂਦੀ ਹੈ ਤਾਂ ਰੇਟ ਦੇ ਵਿੱਚ ਛੂਟ ਹੋ ਜਾਊਗੀ। ਸੋ ਫੋਨ ਦੇ ਵਿੱਚ ਹੀ ਨਾ ਜਾਣੀ ਕਿ ਪੁੱਛਿਆ ਕਰੋ ਕਿ ਕਿੱਥੋਂ ਕੁ ਤੱਕ ਬਣ ਜੂਗੀ, ਕਿੱਥੋਂ ਕੁ ਤੱਕ ਨਹੀਂ ਬਣਦੀ। ਠੀਕ ਹੈ ਜੀ, ਜੇਕਰ ਤੁਹਾਨੂੰ ਕੋਠੀ ਪਸੰਦ ਆ ਗਈ ਤਾਂ ਰੇਟ ਦੇ ਵਿੱਚ ਛੂਟ ਹੋ ਜਾਊਗੀ, ਕਿਉਂਕਿ ਬਹੁਤੇ ਵੀਰਾਂ ਦਾ ਸੁਝਾਅ ਹੁੰਦਾ ਵੀ ਪਹਿਲਾਂ ਪੁੱਛਦੇ ਆ ਕਿੱਥੋਂ ਤੱਕ ਬਣ ਜੂ ਬਾਈ ਜੀ, ਅਠਾਰਾਂ ਕੁ ਤੱਕ ਬਣ ਜੂ, ਵੀਹ ਕੁ ਤੱਕ ਬਣ ਜੂ, ਠੀਕ ਹੈ, ਫਿਰ ਉਹ ਪੰਦਰਾਂ 'ਤੇ ਜਾ ਵੜਦੇ ਆ। ਸੋ ਮਹਿੰਗਾਈ ਦੇ ਅਕੋਰਡਿੰਗ ਬਾਈ ਜੀ ਇਸ ਤੋਂ ਸਸਤੀ ਜਿਸ ਤਰ੍ਹਾਂ ਦੀ ਇਹ ਕੋਠੀ ਬਣੀ ਹੋਈ ਹੈ, ਇਸ ਤੋਂ ਸਸਤੀ ਕੋਠੀ ਜਿਹੜੀ ਆ ਨਹੀਂ ਮਿਲਣੀ। ਮੈਂ ਬਾਰ-ਬਾਰ ਕਹਿ ਰਿਹਾ ਰੇਟ ਦੇ ਵਿੱਚ ਛੂਟ ਹੋ ਜਾਊਗੀ, ਮਾਣ ਤਾਣ ਹੋ ਜਾਊਗਾ ਜਾਣੀ ਕਿ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਿੰਨਾ ਵੀਰ ਭਰਾਵਾਂ ਨੇ ਸਪੋਰਟ ਕੀਤੀ ਹੈ। ਜਿਹੜੇ ਨਵੇਂ ਵੀਰ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਾਰ ਮਰਲਿਆਂ ਦੇ ਵਿੱਚ ਡਬਲ ਸਟੋਰੀ ਆਪਣੇ ਦੋ ਸੜਕਾਂ ਦੇ ਉੱਤੇ ਜਿਹੜੀ ਹੈ ਕੋਠੀ ਆ, ਸਿੰਗਲ ਸਟੋਰੀ ਜਿਹੜੀ ਹੈ ਕੋਠੀ ਬਣੀ ਹੋਈ ਆ। ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਸੋਹਣੀ ਲੋਕੇਸ਼ਨ ਆ, ਸੋਹਣੇ ਘਰ ਬਣੇ ਹੋਏ ਆ। ਧੰਨਵਾਦ ਜੀ।